ਜੇਕਰ ਗੱਲ ਕਰੀਏ ਤਾਂ ਪੰਜਾਬ ਪੁਲਿਸ ਦਾ ਜਦੋਂ ਦਾ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਹੈ, ਤਾਂ ਪੂਰੇ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਵਿੱਚ ਹਲਚਲ ਮੱਚੀ ਪਈ ਹੈ, ਨਸ਼ਾ ਤਸਕਰਾਂ ਦੇ ਵਿੱਚ ਹਲਚਲ ਮੱਚੀ ਪਈ ਹੈ। ਆਪਰੇਸ਼ਨ ਪ੍ਰਹਾਰ ਦੇ ਤਹਿਤ ਕੁੱਲ ਪੰਜਾਬ ਦੇ ਵਿੱਚ ਵੱਡੀਆਂ ਕਾਰਵਾਈਆਂ ਨੇ ਜਿਹੜੀਆਂ ਕੀਤੀਆਂ ਗਈਆਂ ਨੇ। ਉਸੇ ਤਰ੍ਹਾਂ ਦੀ ਕਾਰਵਾਈ ਅੰਮ੍ਰਿਤਸਰ ਦੇ ਵਿੱਚੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਡਰੋਨ ਰਾਹੀਂ ਪਾਕਿਸਤਾਨ ਤੋਂ ਹਥਿਆਰ ਮੰਗਾਏ ਜਾ ਰਹੇ ਸੀ। ਉਹ ਹਥਿਆਰ ਮੰਗਾਉਣ ਵਾਲੇ ਦੋ ਗੈਂਗਸਟਰ ਪੁਲਿਸ ਵੱਲੋਂ ਗ੍ਰਿਫਤ ਦੇ ਵਿੱਚ ਨੇ। ਇਸ ਟਾਈਮ ਪੁਲਿਸ ਵੱਲੋਂ ਜਿਹੜੇ ਹਥਿਆਰ ਮੰਗਾਏ ਗਏ ਸੀ, ਉਹ ਵੀ ਇਸ ਟਾਈਮ ਪੁਲਿਸ ਦੀ ਬਰਾਮਦਗੀ ਕਰ ਚੁੱਕੇ ਨੇ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਆਧੁਨਿਕ ਹਥਿਆਰ ਪੰਜਾਬ ਦੇ ਵਿੱਚ ਮੰਗਾਏ ਜਾਂਦੇ ਸੀ, ਜਿਸ ਵਿੱਚ ਇੱਕ ਬੰਦੇ ਕੋਲੋਂ 4 ਪਿਸਟਲਾਂ ਤੇ ਦੂਸਰੇ ਕੋਲੋਂ 2 ਪਿਸਟਲਾਂ ਬਰਾਮਦ ਕੀਤੀਆਂ ਗਈਆਂ ਨੇ। ਇੱਕ ਗੈਂਗਸਟਰ ਦਾ ਨਾਮ ਗੁਰਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ ਤੇ ਦੂਸਰੇ ਦਾ ਸੁਰਜੀਤ ਸਿੰਘ। ਇਹ ਦੋ ਗੈਂਗਸਟਰ ਜਿਨ੍ਹਾਂ ਨੇ ਪਾਕਿਸਤਾਨ ਤੋਂ ਹਥਿਆਰ ਮੰਗਾਏ ਸੀ। ਗੁਰਪ੍ਰੀਤ ਤੇ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ 15 ਕਿਲੋ ਹੈਰੋਇਨ ਵੇਚਣ ਦਾ ਮਾਮਲਾ ਸਾਹਮਣੇ ਆਇਆ ਹੈ, ਉਹਦੇ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਸਨ, ਜਿਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਕੋਰਟ ਦੇ ਵਿੱਚ ਪੇਸ਼ ਕਰਾਉਣ ਤੋਂ ਬਾਅਦ 3 ਦਿਨਾਂ ਦੀ ਰਿਮਾਂਡ ਲਈ ਗਈ ਹੈ, ਜਿਸ ਤੋਂ ਬਾਅਦ ਪੁੱਛਗਿੱਛ ਤੋਂ ਪਤਾ ਲੱਗੂਗਾ ਕਿਹੜੇ ਪਾਕਿਸਤਾਨ ਦੇ ਨਾਲ ਉਹਨਾਂ ਦੇ ਲਿੰਕ ਸੀਗੇ, ਕਿਸ ਤਰ੍ਹਾਂ ਉਹ ਹਥਿਆਰ ਮੰਗਾਉਂਦੇ ਸੀ, ਕਿਸ ਤਰ੍ਹਾਂ ਉਹ ਪੈਸੇ ਭੇਜਦੇ ਸੀ ਤੇ ਕਿਸ ਕਿਸ ਨਾਲ, ਕਿਹੜੇ ਗੈਂਗ ਨਾਲ ਉਹਨਾਂ ਦੇ ਲਿੰਕ ਨੇ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਵੱਡੀਆਂ ਕਾਰਵਾਈਆਂ ਆਪਰੇਸ਼ਨ ਪ੍ਰਹਾਰ ਦੇ ਤਹਿਤ ਪੰਜਾਬ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਆਪਰੇਸ਼ਨ ਪ੍ਰਹਾਰ ਵੀ ਚੱਲ ਰਿਹਾ ਪੰਜਾਬ ਜਿਵੇਂ ਕੱਲ੍ਹ ਦਾ, ਉਹਦੇ 'ਚ ਦੋ ਬੜੇ ਇੰਪੋਰਟੈਂਟ ਸਮਗਲਰਸ ਜਿਹੜੇ cross border, across the international border drone ਰਾਹੀਂ ਜਿਹੜੇ ਵੈਪਨਸ ਹੈ ਉਹਨਾਂ ਨੂੰ ਸਮਗਲ ਕਰ ਰਹੇ ਸੀ ਔਰ ਇੱਧਰ ਰਿਸੀਵ ਕਰਕੇ ਉਹਨਾਂ ਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰ ਰਹੇ ਸੀ, ਉਹ ਅਸੀਂ ਅਰੈਸਟ ਕੀਤੇ ਹੈ ਤੇ 6 ਸਫਿਸਟੀਕੇਟਡ ਜਿਹੜੇ ਲੀਥਲ ਵੈਪਨ ਨੇ ਉਹ ਰਿਕਵਰ ਕੀਤੇ ਗਏ ਹੈ। ਇਹ 'ਚ 9 mm ਗਲੌਕ ਜਿਹੜੇ ਹੈਗੇ ਦੋ ਨੇ ਔਰ ਚਾਰ ਹੈਗੇ .30 ਬੋਰ ਦੇ। ਸੋ ਜਿਹੜੇ ਦੋਨੋਂ ਸਮਗਲਰ ਫੜੇ ਗਏ ਆ ਕ੍ਰਾਸ ਬਾਰਡਰ, ਉਹ ਹੈਗੇ ਗੁਰਪ੍ਰੀਤ ਗੋਪੀ, ਰਤੋਕੇ ਖੇਮਕਰਨ, ਤਰਨਤਾਰਨ, 22 ਸਾਲ ਦਾ ਹੈਗਾ, ਖੇਤੀਬਾੜੀ ਦਾ ਕੰਮ ਕਰਦਾ ਹੈ ਔਰ ਇਹਦੀ ਜਿਹੜਾ ਕਾਫੀ ਆਪਾਂ ਸਮਝੇ ਇਕਨੋਮਿਕਲੀ ਬਹੁਤਾ ਉਹ ਨਹੀਂ ਹੈ, ਬਟ 22 ਸਾਲ ਦੀ ਉਮਰ ਹੈ। ਅਗੇਨ ਯੰਗਸਟਰ ਦਾ ਐਂਗਲ ਇਹਦੇ ਚ ਆਉਂਦਾ। ਸੁਰਜੀਤ ਸਿੰਘ, ਚੇਲਾ ਕਾਲੋਨੀ, ਭਿੱਖੀਵਿੰਡ, ਤਰਨਤਾਰਨ, ਇਹ 35 ਸਾਲ ਦਾ, ਇਹਦੇ ਤੇ ਪੁਰਾਣਾ ਇੱਕ ਮੁਕੱਦਮਾ ਹੀਰੋਇਨ ਦਾ ਦਰਜ ਹੈ।
ਭਿੱਖੀਵਿੰਡ ਥਾਣੇ ਤਰਨਤਾਰਨ 'ਚ ਹੀ। ਬੇਸਿਕਲੀ ਇਹ ਦੋਨੋਂ ਜਿਹੜੇ ਬੰਦੇ ਹੈ, ਇਹ ਜੁੜੇ ਹੋਏ ਸੀ ਪਾਕ ਬੇਸ ਸਮਗਲਰ ਤੇ ਹੈਂਡਲਰਸ ਨਾਲ ਔਰ ਆਰਗੇਨਾਈਜ਼ ਕ੍ਰਾਈਮ ਵਾਸਤੇ, ਗੈਂਗਸਟਰਸ ਵਾਸਤੇ ਤੇ ਇਹ ਜਿਹੜੇ ਵੈਪਨਸ ਨੇ ਮੰਗਵਾ ਕੇ ਅੱਗੇ ਡਿਸਟ੍ਰੀਬਿਊਟ ਕਰਦੇ ਸੀ। ਜੇ ਆਪਾਂ ਨਿਗਾਹ ਮਾਰੀਏ ਤਾਂ ਬੇਸਿਕਲੀ ਜਿਹੜੇ ਆਰਗੇਨਾਈਜ਼ ਕ੍ਰਾਈਮ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਵੈਪਨਸ ਦਾ ਹੀ ਹੁੰਦਾ। ਜਦੋਂ ਸੋਫਿਸਟੀਕੇਟਡ ਜਾਂ ਲੀਥਲ ਵੈਪਨ ਬੰਦੇ ਕੋਲ ਪਹੁੰਚ ਜਾਂਦਾ ਤਾਂ ਹੋਰ ਉਹਨਾਂ ਦੇ ਜਿਹੜੀ ਹੈ ਸਟ੍ਰਾਈਕ ਪਾਵਰ ਵੱਧ ਜਾਂਦੀ ਹੈ। ਔਰ ਇਹਦੇ 'ਚ ਜਿਹੜੀ ਸਭ ਤੋਂ ਪਹਿਲਾਂ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਇਸ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਜਿਹੜਾ ਅੰਜਾਮ ਦਿੱਤਾ ਹੈ ਔਰ ਪਹਿਲਾਂ ਗੁਰਪ੍ਰੀਤ ਗੋਪੀ ਨੂੰ ਫੜਿਆ, ਜਿਹੜਾ ਰਤੋਕੇ ਖੇਮਕਰਨ ਦਾ ਹੈ। ਇਹ ਤੋਂ ਚਾਰ ਸੋਫਿਸਟੀਕੇਟਡ ਵੈਪਨ ਮਿਲੇ, .30 ਬੋਰ ਦਾ ਇੱਕ, ਤਿੰਨ ਤੇ 1.9 mm ਗਲੌਕ। ਉਸ ਤੋਂ ਬਾਅਦ ਇਹਦੀ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ ਦੂਜਾ ਜਿਹੜਾ ਸੁਰਜੀਤ ਆ, ਉਹ ਫੜਿਆ ਗਿਆ। ਇਹ ਤੋਂ ਦੋ ਹੋਰ ਸੋਫਿਸਟੀਕੇਟਡ, ਇੱਕ ਗਲੌਕ ਤੇ ਇੱਕ 30 ਬੋਰ ਦਾ ਪਿਸਟਲ ਜਿਹੜਾ ਪਾਕਿਸਤਾਨ ਤੋਂ ਭੇਜਿਆ ਗਿਆ ਸੀ ਸਮਗਲਰਸ ਰਾਹੀਂ, ਉਹ ਇਹ ਤੋਂ ਰਿਕਵਰ ਹੋਏ ਨੇ। ਮੈਂ ਇਹ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਜਿਹੜੀ ਹੈ ਸੈਟਬੈਕ ਮਿਲਦੀ ਹੈ ਕਿ ਕਿਉਂਕਿ ਇਹ ਜਿਹੜੇ ਵੈਪਨ ਫੜੇ ਜਾਂਦੇ ਨੇ ਇੱਧਰ ਔਰ ਉਹਨਾਂ ਦਾ ਨੈਟਵਰਕ ਦਾ ਜਿਹੜਾ ਅੱਗੇ ਫੀਡਿੰਗ ਚੈਨਲ ਹੈ, ਉਹ ਡਿਸਮੈਂਟਲ ਹੁੰਦਾ ਹੈ। ਤੇ ਇਹਦੇ 'ਚ ਮੈਂ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਨਾ ਚਾਹੁੰਦਾ, ਪਿਛਲੇ ਸਾਲ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਸੀ ਔਰ ਸਾਰੇ ਕ੍ਰਾਸ ਬਾਰਡਰ ਨੈਟਵਰਕ ਸਮੈਸ਼ ਕੀਤੇ ਗਏ ਸੀ। ਕੱਲ ਵੀ ਜਿਹੜਾ ਆਪਰੇਸ਼ਨ ਪ੍ਰਹਾਰ ਕੀਤਾ ਗਿਆ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ, ਉਹਦੇ 'ਚ 116 ਦੋਸ਼ੀ ਅਸੀਂ ਕੱਲ ਫੜੇ ਸੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਇੱਕ ਦਿਨ ਦੇ ਵਿੱਚ, ਜਿਹੜੇ ਕਿ ਇੰਪੋਰਟੈਂਟ ਕ੍ਰਾਈਮਸ ਔਰ ਜਿਹੜੇ ਸੈਂਸੇਸ਼ਨਲ ਕ੍ਰਾਈਮ ਔਰ ਜਿਹੜੇ ਗੈਂਗਸਟਰਾਂ ਦੇ ਨਾਲ ਰਿਲੇਟਡ ਉਹਨਾਂ ਦੇ ਐਸੋਸੀਏਟਸ ਤੇ ਜਿੱਥੇ ਉਹਨਾਂ ਦੇ ਜਿਹੜੇ ਨੇੜੇ ਦੇ ਸਾਥੀ ਨੇ, ਉਹ ਉਹਨਾਂ ਦੀ ਜਿਹੜੀ ਆ ਉਹਨੂੰ ਅਬੈਟ ਕਰਦੇ ਸੀ, ਕ੍ਰਾਈਮ ਨੂੰ ਸ਼ਹਿ ਦਿੰਦੇ ਸੀ, ਟਾਰਗੇਟਸ ਦੱਸਦੇ ਸੀਗੇ ਔਰ ਕਿਸੇ ਤਰ੍ਹਾਂ ਦੀ ਵੀ ਲੌਜਿਸਟਿਕ ਸਪੋਰਟ ਜਿਹੜੀ ਆ ਉਹ ਪ੍ਰੋਵਾਈਡ ਕਰਦੇ ਸੀ। ਸੋ ਮੈਂ ਆਪਣੀ ਸਾਰੀ ਟੀਮ ਨੂੰ, ਜਿਹਦੀ ਰਹਿਨੁਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਨੇ, ਗੁਰਪ੍ਰਤਾਪ ਸਹੋਤਾ ਜੀ, ਹਰਮਿੰਦਰ ਸਾਡੇ ਏਸੀਪੀ ਇਨਵੈਸਟੀਗੇਸ਼ਨ ਤੇ ਅਮੋਲਕਦੀਪ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਆਪਰੇਸ਼ਨ ਇਹਨਾਂ ਨੇ ਕੀਤਾ ਔਰ ਇਹਦੇ ਤੇ ਫਾਈਨੈਂਸ਼ੀਅਲ ਐਂਗਲ ਬੜਾ ਇੰਪੋਰਟੈਂਟ ਉੱਭਰ ਕੇ ਆਇਆ, ਉੱਤੇ ਵੀ ਅਸੀਂ ਕੰਮ ਕਰਾਂਗੇ।
ਕੀ ਹੈ ਜੀ ਫਾਈਨੈਂਸ਼ੀਅਲ ਐਂਗਲ ਕੀ ਹੈ ਜੀ?
ਫਾਈਨੈਂਸ਼ੀਅਲ ਐਂਗਲ ਇਹ ਹੈ ਜੀ ਵੀ ਪਾਕਿਸਤਾਨ ਨੂੰ ਜਿਹੜੀ ਆ ਸਮਗਲਿੰਗ ਜਿਹੜੀ ਆ ਇੱਥੇ ਰਿਸੀਵ ਕਰਦੇ ਸੀ, ਪ੍ਰੋਸੀਡਸ ਆਫ ਸਮਗਲਿੰਗ ਕ੍ਰਾਈਮ ਕਿੱਦਾਂ ਵਾਪਸ ਜਾਂਦੀਆਂ ਸੀ, ਉੱਤੇ ਅਸੀਂ ਕੰਮ ਕਰ ਰਹੇ ਹਾਂ। We have enough leads.
Sir, gangster ਕਿਹੜੇ ਨੂੰ ਸਪਲਾਈ ਕਰਦੇ ਸੀ?
ਉਹ ਹੁਣ ਅਜੇ ਨਹੀਂ ਕਲੀਅਰ ਹੋਇਆ ਜੀ, ਪਰ ਉੱਤੇ ਵੀ ਸਾਨੂੰ ਮਿਲ ਜੇਗਾ ਪਤਾ, because Pakistan based ਜਿਹੜਾ ਹੈਂਡਲਰ ਹੈ, ਉੱਤੇ ਅਸੀਂ ਕਾਫੀ ਕੰਮ ਕਰ ਲਿਆ and I am quite sure ਕਿ ਅਸੀਂ ਤੁਹਾਨੂੰ 2-3 ਦਿਨਾਂ 'ਚ ਇਹ ਸਾਰੀ ਗੱਲ ਹੋਰ ਇਹਦੇ ਤੇ ਰਿਕਵਰੀਆਂ ਵੀ ਕਰਕੇ ਦੱਸਾਂਗੇ ਔਰ ਤੁਹਾਨੂੰ ਉਹ ਵੀ ਸਾਨੂੰ ਉਮੀਦ ਹੈ ਕਿ ਰਿਵੀਲ ਕਰ ਜਾਂਗੇ ਕਿ ਕਿਹੜਾ ਗੈਂਗਸਟਰ ਗਰੁੱਪ ਨੂੰ ਵਾਸਤੇ ਇਹ ਵੈਪਨਸ ਆਏ ਸੀ।
ਤੇ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਕੁਛ ਏਦਾਂ ਦਾ?
ਨਹੀਂ, ਇਹਨਾਂ ਨੇ ਅਜੇ ਤਾਂ ਦੇਖੋ ਇਹਨਾਂ ਦੀ ਡਿਊਟੀ ਲੱਗੀ ਸੀ ਰਿਸੀਵ ਕਰਨਾ, ਕਿਉਂਕਿ ਰਤੋਕੇ ਪਿੰਡ ਵੀ ਬਹੁਤ ਨੇੜੇ ਹੈ ਬਾਰਡਰ ਦੇ। ਸੋ ਬੇਸਿਕਲੀ ਉਹੀ ਪੁਰਾਣਾ ਫਾਰਮੂਲਾ ਚੱਲ ਰਿਹਾ ਕਿ ਬਾਰਡਰ ਦੇ ਨੇੜੇ ਦੇ ਜਿਹੜੇ ਯੰਗਸਟਰਸ ਨੇ, ਉਹਨਾਂ ਨੂੰ ਪਿਕਅਪ ਕਰਕੇ, ਲਿਓਰ ਕਰਕੇ, ਝੂਠੇ ਲਾਰੇ ਲੂਰੇ ਲਾ ਕੇ ਉਹਨਾਂ ਨੂੰ ਫੁਸਲਾ ਲਿਆ ਜਾਂਦਾ ਤੇ ਉਹਨਾਂ ਨੂੰ ਯੂਜ਼ ਕਰਕੇ ਮੁੜ ਕੇ ਥਰੋ ਕਰ ਦਿੰਦੇ ਆ।
ਕਿੰਨੇ ਕਿੰਨੇ ਕੁ ਪੈਸੇ ਦਾ ਇਹਨਾਂ ਨੂੰ ਲਾਲਚ ਦਿੱਤਾ ਗਿਆ ਇਹਨਾਂ ਨੂੰ?
ਲਾਲਚ ਤਾਂ ਦੇਖੋ ਅਜੇ ਬੇਸਿਕਲੀ ਪਹਿਲੀ ਕੰਸਾਈਨਮੈਂਟ ਇਹਨਾਂ ਦੇ ਦੱਸਣ ਮੁਤਾਬਕ ਆਈ ਹੈ ਤੇ ਇਹਨਾਂ ਨੂੰ ਕਿਹਾ ਸੀ ਵੀ ਤੁਹਾਨੂੰ ਜਾਂ ਬਾਹਰ ਸੈੱਟ ਕਰ ਦਾਂਗੇ ਜਾਂ ਪੈਸੇ ਦੇਵਾਂਗੇ। ਅਜੇ ਉਹ ਗੱਲਾਂ ਚੱਲ ਰਹੀਆਂ ਸੀ, ਪਰ ਪਹਿਲਾਂ ਹੀ ਪੁਲਿਸ ਦੇ ਹੱਥ ਚੜ੍ਹ ਗਏ ਇਹ ਬੰਦੇ।
ਕੰਸਾਈਨਮੈਂਟ ਪਹਿਲੀ ਹੈ, ਪਰ ਇਹਨਾਂ ਦਾ ਜੁਰਮ ਵੀ ਹੈ ਪਹਿਲੇ ਹੀ ਕਿ ਪਹਿਲਾਂ ਕੋਈ ਹੋਰ ਵੀ ਸੀ?
ਸਰ, ਆਪਰੇਸ਼ਨ ਪ੍ਰਹਾਰ ਦੇ
ਨਹੀਂ, ਪਹਿਲਾਂ ਸੁਰਜੀਤ ਸਿੰਘ ਦੇ ਖਿਲਾਫ ਪਰਚਾ ਦਰਜ ਹੈ ਜੀ, 15 ਗ੍ਰਾਮ ਹੀਰੋਇਨ ਫੜੀ ਗਈ ਸੀ ਭਿੱਖੀਵਿੰਡ ਤਰਨ ਤਾਰਨ ਦੇ ਵਿੱਚ।
ਸਰ, ਆਪਰੇਸ਼ਨ ਪ੍ਰਹਾਰ ਦੇ ਤਹਿਤ ਜਿਵੇਂ ਤੁਸੀਂ ਦੱਸਿਆ ਕਿ 116 ਮੁਲਜ਼ਮਾਂ ਨੂੰ ਤੁਸੀਂ ਕਾਬੂ ਕੀਤਾ ਹੈ, ਹੋਰ ਕਿੰਨੇ ਕੁ ਰਡਾਰ ਤੇ ਨੇ?
ਹਾਂਜੀ
ਕਿਉਂਕਿ 72 ਘੰਟਿਆਂ ਦਾ ਸਮਾਂ ਡੀਜੀਪੀ ਸਾਹਿਬ ਨੇ ਦਿੱਤਾ ਹੈ, ਲੱਗਦਾ ਕਿ ਹੋਰਾਂ ਨੂੰ ਵੀ ਕਾਬੂ ਕੀਤਾ ਜਾਏਗਾ ਜੀ?
ਬਿਲਕੁਲ, ਅੱਜ ਵੀ ਹੁਣ ਤਕਰੀਬਨ 2:30 ਵਜੇ ਫਿਗਰ ਅਸੀਂ ਲੈਂਦੇ ਆ। ਮੈਨੂੰ ਉਮੀਦ ਹੈ ਕਿ ਕੰਸੀਡਰੇਬਲ ਨੰਬਰ ਅੱਜ ਵੀ ਅਸੀਂ ਅਰੈਸਟ ਕਰਾਂਗੇ, ਕਿਉਂਕਿ ਅਸੀਂ ਟਾਰਗੇਟਡ ਜਿਹੜੇ ਹੈ ਟਾਰਗੇਟਸ ਦਿੱਤੇ ਗਏ ਆਪਣੀਆਂ ਟੀਮਾਂ ਨੂੰ ਔਰ ਸਪੈਸ਼ਲ ਟੀਮਾਂ ਅਸੀਂ ਲਾਈਆਂ। ਜਿਹੜਾ ਸਾਡਾ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਹ ਵੀ ਚੱਲ ਰਹੀ ਹੈ ਤੇ ਉਹਦੇ ਨਾਲ ਨਾਲ ਜਿਹੜਾ ਗੈਂਗਸਟਰ ਤੇ ਆਰਗੇਨਾਈਜ਼ ਕ੍ਰਾਈਮ ਔਰ ਜਿਹੜਾ ਲੋਕਾਂ ਨੂੰ ਜਿਹੜਾ ਸਹਿਮ ਪੈਦਾ ਕਰਨ ਵਾਲਾ ਕੋਈ ਵੀ ਕ੍ਰਾਈਮ, ਉਹਦੇ ਤੇ ਅਸੀਂ ਕਾਰਵਾਈ ਕਰ ਰਹੇ ਹਾਂ।
ਬੇਸਿਕਲੀ ਇਹ ਲੋਕ ਜਿਹੜੇ 116 ਨੇ, ਇਹ ਕੌਣ ਨੇ? ਆਪਰੇਸ਼ਨ ਪ੍ਰਹਾਰ ਦੇ ਤਹਿਤ ਜਿਨ੍ਹਾਂ ਨੂੰ ਤੁਸੀਂ ਕਾਬੂ ਕਰ ਰਹੇ ਹੋ, ਇਹ ਗੈਂਗਸਟਰਸ ਦੀ ਮਦਦ ਕਰਦੇ ਸੀਗੇ ਉਹਨਾਂ ਦੇ ਕਹੇ ਤੇ, ਜਿਸ ਤਰ੍ਹਾਂ ਇੱਕ ਰੇਕੀ ਟਾਈਪ ਹੁੰਦਾ ਹੈ, ਉਹ ਕੰਮ ਕਰਦੇ ਸੀਗੇ ਜਾਂ ਇਹ ਮੁਲਜ਼ਮ ਇਨਵੋਲਵ ਨੇ?
ਬਿਲਕੁਲ, ਇਹ ਕੁਝ ਐਸੋਸੀਏਟਸ ਨੇ ਜੀ, ਕੁਝ ਉਹਨਾਂ ਦੇ ਲੌਜਿਸਟਿਕ ਸਪੋਰਟ ਦੀ ਟੀਮਾਂ ਨੇ। ਉਸ ਤੋਂ ਇਲਾਵਾ ਜਿਹੜੇ ਹੀਨੀਅਸ ਕ੍ਰਾਈਮ ਦੇ ਵਿੱਚ ਬੰਦੇ ਜਿਹੜੇ ਗ੍ਰੈਜੂਏਟ ਕਰਦੇ ਆ, ਬੇਸਿਕਲੀ ਕੀ ਹੁੰਦਾ ਕਿ ਇੱਕ ਛੋਟਾ ਕ੍ਰਾਈਮ ਕੀਤਾ, ਉਹਨੂੰ ਪਿਕਅਪ ਕਰ ਲੈਂਦੇ ਆ।
ਠੀਕ ਹੈ।
ਜਿਵੇਂ ਗੇਟ ਹਕੀਮਾਂ ਦੇ ਸਾਡੇ ਦੋ ਮੁਲਜ਼ਮ ਸੀਗੇ, ਉਹ ਜਦੋਂ ਉਹਨਾਂ ਨੇ ਜਾ ਕੇ ਬਟਾਲੇ 'ਚ ਮਰਡਰ ਕਰਤਾ ਤਾਂ ਬੜਾ ਵੱਡਾ ਨਾਮ ਹੋ ਗਿਆ। ਸੋ ਇਸ ਤਰ੍ਹਾਂ ਜਿਹੜਾ ਛੋਟੇ ਗੈਂਗਸਟਰ ਵੀ ਨੇ ਸਟਰੀਟ ਲੈਵਲ ਤੇ, ਉਹਨਾਂ ਨੂੰ ਵੀ ਅਸੀਂ ਟਾਰਗੇਟ ਨਾਲ ਕਰ ਰਹੇ ਹਾਂ, ਸੋ that ਇਹ ਜਿਹੜਾ ਸਾਰਾ ਆਰਗੇਨਾਈਜ਼ ਕ੍ਰਾਈਮ ਦਾ ਨੈਟਵਰਕ ਉਹ ਜੜੋਂ ਹੀ ਮੁਕਾਇਆ ਜਾਵੇ।
ਇਹਨਾਂ ਨੂੰ ਡਿਲੀਵਰੀ ਬੁਆਏ ਦਾ ਵੀ ਨਾਮ ਦੇ ਸਕਦੇ ਹਾਂ ਜੀ, associate with delivery boys of gangster, ਜਿਹੜੇ ਹਥਿਆਰਾਂ ਦੀ ਤਸਕਰੀ ਕਰਕੇ ਲੋਕਾਂ ਤੱਕ ਪਹੁੰਚਾਉਂਦੇ ਨੇ।
ਦੇਖੋ, ਬੇਸਿਕਲੀ ਤਾਂ ਸਮਗਲਰ ਨੇ ਔਰ ਵੱਡੇ ਲੈਵਲ ਤੇ ਜੇ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਕਰ ਰਹੇ ਹੈ ਤਾਂ ਤੁਸੀਂ ਸਮਝੋ ਵੀ ਐਂਟੀ ਨੈਸ਼ਨਲ ਹੀ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, thank you ਜੀ।
sir, ਜਿਹੜੇ ਗੁਰਪ੍ਰੀਤ ਗੋਪੀ ਤੇ ਸੁਰਜੀਤ ਸਿੰਘ ਹੈ ਜੀ, ਇਹਨਾਂ ਨੇ ਹਥਿਆਰ ਕਿੱਥੇ ਪਹੁੰਚਾਣੇ ਸੀ, ਸਪਲਾਈ ਕਿੱਥੇ?
ਉਹ ਬਸ ਚੱਲ ਰਹੀ ਹੈ ਜੀ ਸਾਡਾ ਆਪਰੇਸ਼ਨ। ਮੈਂ ਜੇ ਰਿਵੀਲ ਕਰਾਂਗਾ ਤਾਂ ਖਰਾਬ ਹੋ ਜਾਏਗਾ, ਬਟ 2-3 ਦਿਨ ਚ ਤੁਹਾਨੂੰ ਵਧੀਆ ਹੋਰ ਇਹਦੇ ਬਾਰੇ ਅਸੀਂ ਖੁਲਾਸੇ ਕਰਾਂਗੇ।
ਇਹਨਾਂ ਨੂੰ ਪੇਸ਼ ਕਰਤਾ ਜੀ ਅਦਾਲਤ 'ਚ?
ਹਾਂਜੀ ਹਾਂਜੀ, ਰਿਮਾਂਡ ਤੇ ਮੈਂ ਕਿਹਾ 3 ਦਿਨ।
ਰਿਮਾਂਡ ਲੈ ਲਿਆ? ਜੀ ਸਰ।
ਹਾਂ ਹਾਂਜੀ
3 ਦਿਨ ਦਾ ਸਮਾਂ।
ਸਰ, ਜੋ 116 ਬੰਦੇ ਤੁਸੀਂ ਕੱਲ ਗ੍ਰਿਫਤਾਰ ਕੀਤੇ ਆ, ਇਹਦੇ ਵਿੱਚ ਕੋਈ ਰਿਕਵਰੀਆਂ ਹੋਈਆਂ ਇਹਨਾਂ ਕੋਲੋਂ?
ਹੋਈਆਂ ਜੀ, ਤੁਹਾਨੂੰ ਦੇ ਦਿਆਂਗੇ। ਪ੍ਰੈਸ ਨੋਟ ਅੱਜ ਜਾਰੀ ਕਰਾਂਗੇ ਅੱਜ ਦੇ ਵਿੱਚ ਨਾਲ ਪਾ ਕੇ, ਵੀਲ ਗਿਵ you ਫੁੱਲ। ਇਹ ਤਾਂ ਮੈਂ ਤੁਹਾਨੂੰ ਵੈਸੇ ਹੀ ਦੱਸਿਆ ਕਿਉਂਕਿ ਇਹਦੇ ਨਾਲ ਰਿਲੇਟਡ ਸੀ ਆਰਗੇਨਾਈਜ਼ ਕ੍ਰਾਈਮ।
ਸਰ, ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ? ਜਿਵੇਂ ਡੀਜੀਪੀ ਸਾਹਿਬ ਨੇ ਕਿਹਾ ਕਿ ਕਈ ਪੁਲਿਸ ਅਫਸਰ ਜਾਂ ਮੁਲਾਜ਼ਮ ਜਿਹੜੇ ਨਾਲ ਰਲੇ ਹੋਏ ਨੇ, ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਹੈ। ਤੁਸੀਂ ਵੀ ਆਪਣੀ ਕੋਈ ਪੁਲਿਸ ਜਿਹੜੀ ਪੁਲਿਸਿੰਗ ਕਰ ਰਹੇ ਨੇ, ਕੁਝ ਕਾਲੀਆਂ ਭੇਡਾਂ ਵੀ ਹੁੰਦੀਆਂ ਨੇ ਜਿਹੜੇ ਨਾਲ ਰਲੇ ਹੁੰਦੇ ਨੇ ਜਾਂ ਇਹਨਾਂ ਦੀ ਸਪੋਰਟ ਕਰਦੇ ਨੇ, ਕਿਉਂਕਿ ਬਹੁਤ ਮੁਸ਼ਕਲ ਦੇ ਨਾਲ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ। ਸੋ ਕੋਈ ਚੇਤਾਵਨੀ ਦੇ ਰੂਪ 'ਚ ਉਹਨਾਂ ਲੋਕਾਂ ਨੂੰ, ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਜਾਂ ਉਹਨਾਂ ਗੈਂਗਸਟਰਾਂ ਨੂੰ ਕੋਈ ਦੇਣਾ ਚਾਹੁੰਦੇ ਹੋ ਕੋਈ ਚੇਤਾਵਨੀ ਸਰ?
ਦੇਖੋ, ਬੜੀ ਕਲੀਅਰ ਗੱਲ ਹੈ ਚੇਤਾਵਨੀ ਤਾਂ ਹੈਗੀ ਹੈਗੀ ਹੈ, ਪਰ ਅਸੀਂ ਤਾਂ ਐਕਸ਼ਨ ਕਰਕੇ ਉਹਨਾਂ ਨੂੰ ਨਾਲ ਦਿਖਾ ਰਹੇ ਹਾਂ। ਤੁਹਾਨੂੰ ਪਤਾ ਪਿੱਛੇ ਕਾਫੀ ਮੋਡਿਊਲ ਜਿਹੜੇ ਬਸਟ ਕੀਤੇ ਗਏ ਹੈ ਔਰ ਜੇ ਕੋਈ ਮੁਲਾਜ਼ਮ ਗਲਤੀ ਕਰਦਾ, ਉਹਨੂੰ ਬਿਲਕੁਲ ਅਸੀਂ ਬਖਸ਼ਦੇ ਨਹੀਂ, ਤਾਂ ਨਾ ਹੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਇਹੀ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਨੇ, ਉਹਦਾ ਮਤਲਬ ਔਨ ਗਰਾਊਂਡ ਇਹੀ ਅਸੀਂ ਇੰਪੈਕਟ ਲੈਂਦੇ ਆ ਕਿ ਬਿਲਕੁਲ ਕੋਈ ਟੋਲਰੈਂਸ ਨਹੀਂ ਔਰ ਬਹੁਤ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਂਦਾ।
ਠੀਕ ਹੈ।
ਤੇ ਸਰ, 116 ਬੰਦਿਆਂ ਦੇ ਵਿੱਚ ਕੋਈ ਨਾਬਾਲਿਗ ਵੀ ਹੈ?
Thank you ਜੀ। ਨਹੀਂ, ਉਹ ਨਹੀਂ ਜੀ, ਮੈਂ ਉਹ ਨਾਬਾਲਿਗ ਬਾਰੇ ਤਾਂ।